ਗੋਵਿੰਦ ਕਾਰ ਤੋਂ ਸ਼੍ਰੀ ਹਿਮਕੁੰਟ ਸਾਹਿਬ ਤੱਕ ਰੋਪਵੇ ਪ੍ਰੋਜੈਕਟ ਨੂੰ ਮਨਜ਼ੂਰੀ 2730 ਕਰੋੜ ਆਵੇਗੀ ਲਾਗਤ ਕਿਸਾਨਾਂ ਦਾ ਵਿਰੋਧ ਪ੍ਰਦਰਸ਼ਨ ਪੁਲਿਸ ਨੇ ਚੰਡੀਗੜ੍ਹ ਜਾਣ ਤੋਂ ਰੋਕਿਆ 트럼ਪ ਵੱਲੋਂ 2 April ਤੋਂ ਭਾਰਤ ਤੇ 100% ਦੀ ਟੈਕਸ ਲਗਾਉਣ ਦਾ ਐਲਾਨ ਮਾਲ ਆਫਸਰਾਂ ਨੇ ਹੜਤਾਲ ਲਈ ਵਾਪਸ ਅੰਮ੍ਰਿਤਸਰ ਵਿੱਚ ਪਾਕਿਸਤਾਨ ਤੋਂ ਆਈ 115 ਕਰੋੜ ਰੁਪਏ ਦੀ ਹੈਰਨ ਬ੍ਰਾਮੜ ਦੇਸ਼ਦਵਾਬਾ ਟੀਵੀ ਦੇ ਪੰਜਾਬੀ ਖਬਰਾਂ ਦੇ ਇਸ ਬੁਲਟਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੇਂਦਰ ਸਰਕਾਰ ਨੇ ਉੱਤਰਾਖੰਡ ਵਿੱਚ ਰੋਪਵੇ ਬਣਾਉਣ ਦੇ ਦੋ ਪ੍ਰੋਜੈਕਟਾਂ ਨੂੰ ਪ੍ਰਵਾਨਗੀ ਦਿੱਤੀ ਹੈ। ਇਹਨਾਂ ਵਿੱਚ ਇੱਕ ਰੋਪਵੇ ਸੋਨ ਪ੍ਰਿਆਗ ਤੋਂ ਕੇਦਾਰਨਾਥ ਤੱਕ ਹੋਵੇਗਾ ਜਿਸ ਦੀ ਲੰਬਾਈ 12.9 ਕਿਲੋਮੀਟਰ ਹੋਵੇਗੀ। ਦੂਜਾ ਗੋਵਿੰਦਗੜ ਤੋਂ ਹੇਮਕੁੰਡ ਸਾਹਿਬਜੀ ਤੱਕ ਹੋਵੇਗਾ ਜਿਸ ਦੀ ਲੰਬਾਈ 12.4 ਕਿਲੋਮੀਟਰ ਹੋਵੇਗੀ। ਦੋਵਾਂ ਲਈ ਕੁੱਲ ਲਾਗਤ 6811 ਕਰੋੜ ਹੋਵੇਗੀ ਇਹਨਾਂ ਦੋਵਾਂ ਅਹਿਮ ਪ੍ਰੋਜੈਕਟਾਂ ਦੇ ਨਿਰਮਾਣ ਲਈ ਸਮਾਧ 4 ਤੋਂ 6 ਸਾਲ ਨਿਰਧਾਰਤ ਕੀਤੀ ਗਈ ਹੈ ਇਹਨਾਂ ਪ੍ਰੋਜੈਕਟਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਦਾਨਗੀ ਹੇਠ ਹੋਈ ਕੇਂਦਰੀ ਮੰਤਰੀ ਮੰਡਲ ਦੀ ਆਰਥਿਕ ਮਾਮਲਿਆਂ ਬਾਰੇ ਕਮੇਟੀ ਦੀ ਮੀਟਿੰਗ ਵਿੱਚ ਪ੍ਰਵਾਨਗੀ ਦਿੱਤੀ ਗਈ ਸੂਚਨਾ ਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਇਹ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਸੋਨ ਪ੍ਰਿਆਗ ਤੋਂ ਕੇਦਾਰਨਾਥ ਤੱਕ 12.9 ਕਿਲੋਮੀਟਰ ਲੰਬੇ ਰੋਪਵੇ ਦੇ ਨਿਰਮਾਣ ਲਈ 4081.28 ਕਰੋੜ ਰੁਪਏ ਦੀ ਲਾਗਤ ਆਵੇਗੀ। ਇਸ ਰੋਪਵੇ ਦੇ ਨਿਰਮਾਣ ਨਾਲ ਗੌਰੀਕੁੰਡ ਤੋਂ ਕੇਦਾਰਨਾਥ ਤੱਕ 16 ਕਿਲੋਮੀਟਰ ਦੀ ਚੜਾਈ ਚੜਨ 'ਚ ਲੱਗਣ ਵਾਲਾ ਸਮਾਂ 8-9 ਘੰਟਿਆਂ ਤੋਂ ਕੱਟ ਕੇ ਸਿਰਫ 36 ਮਿੰਟ ਰਹਿ ਜਾਵੇਗਾ। ਇਸ ਰਾਹੀਂ ਪ੍ਰਤੀ ਘੰਟਾ 1800 ਸ਼ਰਧਾਲੂਆਂ ਨੂੰ ਦੋਵੇਂ ਪਾਸੇ ਸਫ਼ਰ ਕਰਨ ਦੀ ਆਗਿਆ ਮਿਲੇਗੀ। ਗੋਵਿੰਦਗੜ ਤੋਂ ਹੇਮਕੁੰਟ ਸਾਹਿਬ ਜੀ ਤੱਕ 12.4 ਕਿਲੋਮੀਟਰ ਲੰਬੇ ਰੋਪਵੇ ਦੇ ਪ੍ਰੋਜੈਕਟ ਦੀ ਕੁੱਲ ਲਾਗਤ 2730.13 ਕਰੋੜ ਹੋਵੇਗੀ। ਪ੍ਰਸਤਾਵਿਤ ਰੋਪਵੇ ਦੀ ਯੋਜਨਾ ਹੇਮਕੁੰਟ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਤੇ ਫੁੱਲਾਂ ਦੀ ਘਾਟੀ ਆਉਣ ਵਾਲੇ ਸੈਲਾਨੀਆਂ ਨੂੰ ਸਹੂਲਤ ਪ੍ਰਦਾਨ ਕਰਨ ਲਈ ਬਣਾਈ ਗਈ ਹੈ। ਅਤੇ ਇਹ ਗੋਵਿੰਦ ਘਾਟ ਅਤੇ ਹਿਮਕੋਨ ਸਾਹਿਬ ਵਿਚਕਾਰ ਹਰ ਮੌਸਮ ਵਿੱਚ ਆਖਰੀ ਮੀਲ ਦੀ ਕਨੈਕਟੀਵਿਟੀ ਨੂੰ ਯਕੀਨੀ ਬਣਾਏਗਾ। ਨੈਸ਼ਨਲ ਹਾਈਵੇ ਲੋਜਿਸਟਿਕ ਮੈਨੇਜਮੈਂਟ ਇਸ ਪ੍ਰੋਜੈਕਟ ਨੂੰ ਬਣਾਵੇਗਾ। ਹਰੇਕ 1 ਘੰਟੇ ਵਿੱਚ 1800 ਯਾਤਰੀਆਂ ਨੂੰ ਰੋਪਵੇ ਤੋਂ ਕੇਦਾਰਨਾਥ ਤੱਕ ਪਹੁੰਚਾਇਆ ਜਾਵੇਗਾ। ਕੇਦਾਰਨਾਥ ਵਿੱਚ ਵੰਣ ਵਾਲੇ ਰੋਪਵੇ ਵਿੱਚ ਸਭ ਤੋਂ ਉਨਤ ਟ੍ਰਾਈ ਕੇਬਲ ਡਿਟੈਚੇਬਲ ਗੰਡੋਲਾ ਟੈਕਨੋਲੋਜੀ ਹੋਵੇਗੀ। ਇਸ ਰਾਈ ਹਰ ਘੰਟੇ 1800 ਸ਼ਰਧਾਲੂਆਂ ਅਤੇ ਹਰ ਰੋਜ਼ 18000 ਸ਼ਰਧਾਲੂਆਂ ਨੂੰ ਲਿਜਾਇਆ ਜਾਵੇਗਾ। ਕੇਦਾਰਨਾਥ ਨੂੰ ਇੱਕ ਪਾਸੇ ਪਹੁੰਚਣ ਲਈ ਘੱਟੋ-ਘੱਟ 9 ਘੰਟੇ ਲੱਗਦੇ ਹਨ। ਪਰ ਜਦੋਂ ਇਹ ਬਣੇਗਾ ਤਾਂ ਸਿਰਫ 36 ਮਿੰਟ ਲੱਗਣਗੇ। ਹੇਮਕੁੰਡ ਸਾਹਿਬ ਤੱਕ ਪਹੁੰਚਣ ਲਈ ਰੋਪਵੇਦਾ ਨਿਰਮਾਣ ਗੋਵਿੰਦ ਘਾੜ ਤੋਂ ਹੋਵੇਗਾ। ਜਿਸ ਦੀ ਸੜਕ ਮਾਰਗ ਤੋਂ ਦੂਰੀ ਹਲੇ ਲਗਭਗ 21 ਕਿਲੋਮੀਟਰ ਹੈ ਜੋ ਕਾਫੀ ਚੜ੍ਹਾਈ ਤੇ ਮੁਸ਼ਕਲਾਂ ਭਰੀ ਹੈ। ਉੱਥੇ ਲਗਭਗ 15000 ਫੁੱਟ ਦੀ ਉਚਾਈ ਤੇ ਸਥਿਤ ਹੋਣ ਕਾਰਨ ਹਲੇ ਸਰਦਾਲੂਆਂ ਲਈ ਸਿਰ ਪੰਜ ਮਹੀਨੇ ਹੀ ਖੁੱਲਾ ਰਹਿੰਦਾ ਹੈ। ਰੋਪਵੇ ਦੇ ਨਿਰਮਾਣ ਨਾਲ ਸਰਦਾਲੂ ਪੂਰਾ ਸਾਲ ਆ ਸਕਣਗੇ। ਇਹਦੀ ਸਮਰੱਥਾ ਰੋਜ਼ਾਨਾ 11000 ਯਾਤਰੀਆਂ ਦੀ ਹੋਵੇਗੀ। ਜਦਕਿ ਪ੍ਰਤੀ ਘੰਟਾ ਇੱਕ ਪਾਸੇ ਤੋਂ ਲਗਭਗ 1100 ਸਰਦਾਲੂਆਂ ਨੂੰ ਪਹੁੰਚਾਇਆ ਜਾ ਸਕੇਗਾ। ਅਸ਼ਵਨੀ ਵੈਸ਼ਨਵ ਦਾ ਕਹਿਣਾ ਹੈ ਕਿ ਰੋਪਵੇ ਦਾ ਨਿਰਮਾਣ ਜਨਤਕ ਭਾਈਵਾਲੀ ਨਾਲ ਹੋਵੇਗਾ। ਇਹਨਾਂ ਵਿੱਚ ਸਭ ਤੋਂ ਉਨਤ ਟਰਾਈ ਕੇਬਲ ਡਿਟੈਚੇਬਲ ਗੁੰਡਾਲਾ 3S ਤਕਨੀਕ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਦੋਵੇਂ ਹੀ ਰੋਪਵੇਦੇ ਨਿਰਮਾਣ ਨਾਲ ਇਨ੍ਹਾਂ ਪਵਿੱਤਰ ਥਾਵਾਂ ਤੱਕ ਤੀਰਥ ਯਾਤਰੀਆਂ ਦੀ ਪਹੁੰਚ ਜਿੱਥੇ ਸੌਕੇ ਹੋਵੇਗੀ ਉੱਥੇ ਉੱਤਰਾਖੰਡ ਦੇ ਟੂਰਿਜ਼ਮ ਨੂੰ ਵੀ ਇੱਕ ਨਵੀਂ ਉਚਾਈ ਮਿਲੇਗੀ। ਇਹ ਤਾਂ ਰਾਜ ਸਰਕਾਰ ਨੂੰ ਕਾਫੀ ਫਾਇਦਾ ਹੋਵੇਗਾ। ਅਸ਼ਵਨੀ ਵੈਸ਼ਨਵ ਦਾ ਕਹਿਣਾ ਹੈ ਕਿ ਅਜੇ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਹਨ ਜੋ ਬਣਾਏ ਜਾ ਰਹੇ ਹਨ। ਪੁਲਿਸ ਨੇ ਸੰਯੁਕਤ ਕਿਸਾਨ ਮੋਰਚੇ ਦੇ ਬੁੱਧਵਾਰ ਤੋਂ ਚੰ디ਗੜ੍ਹ ਵਿੱਚ ਧਰਨਾ ਦੇਣ ਦੇ ਯਤਨ ਨੂੰ ناکਾਮ ਕਰ ਦਿੱਤਾ ਕਿਸਾਨ ਜਥੇਬੰਦੀਆਂ ਨੇ 11 ਵਜੇ ਮੋਹਾਲੀ ਸਥਿਤ ਅੰਬ ਸਾਹਿਬ ਗੁਰਦੁਆਰੇ ਇਕੱਠਾ ਹੋਣਾ ਸੀ ਪਰ ਉੱਥੇ ਕੋਈ ਕਿਸਾਨ ਨਹੀਂ ਪਹੁੰਚ ਸਕਿਆ ਸੂਬੇ ਭਰ ਵਿੱਚ ਕਿਸਾਨਾਂ ਦੇ ਕੂਚ ਤੋਂ ਪਹਿਲਾਂ ਹੀ ਪੁਲਿਸ ਨੇ ਮੰਗਲਵਾਰ ਨੂੰ ਜਿੱਥੇ ਕਈ ਕਿਸਾਨਾਂ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਉੱਥੇ ਬੁੱਧਵਾਰ ਨੂੰ ਜਗ੍ਹਾ-ਜਗ੍ਹਾ ਕੀਤੀ ਗਈ ਨਾਕੇਬੰਦੀ ਕਰਨ ਕਿਸਾਨ ਅੱਗੇ ਨਹੀਂ ਵਧ ਸਕੇ ਇਸ ਤੇ ਕਿਸਾਨਾਂ ਨੇ ਉੱਥੇ ਹੀ ਸੜਕਾਂ ਕੰਡੇ ਹੀ ਧਾਨੇ ਲਗਾ ਦਿੱਤੇ ਸੰਗਰੂਰ ਤੋਂ ਚੰਡੀਗੜ੍ਹ ਲਈ ਸਾਥੀਆਂ ਨਾਲ ਰਵਾਨਾ ਹੋਏ ਕਿਸਾਨ ਨੇਤਾ ਜੁਗਿੰਦਰ ਸਿੰਘ ਉਗਰਾਹ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਦੇਰ ਸ਼ਾਮ ਪੁਲਿਸ ਵੱਲੋਂ ਰਿਹਾ ਕਰਨ ਤੋਂ ਬਾਅਦ ਉਗਰਾਹ ਨੇ ਐਲਾਨ ਕੀਤਾ ਹੈ ਕਿ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਅਗਲੀ ਨੀਤੀ ਦਾ ਐਲਾਨ ਵੀਰਵਾਰ ਕਰਨਗੇ। ਜੇਕਰ ਜੋਗਾ ਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਕਿਸਾਨ ਆਗੂਆਂ ਨੂੰ ਸੈਕਟਰ 34 ਦੇ ਪ੍ਰਦਰਸ਼ਨੀ ਮੈਦਾਨ ਵਿੱਚ ਧਰਨਾ ਦੇਣ ਦੀ ਇਜਾਜ਼ਤ ਨਹੀਂ ਦਿੱਤੀ ਸੀ। ਕਿਸਾਨਾਂ ਦੇ ਚੰਡੀਗੜ੍ਹ ਕੂਚ ਨੂੰ ਰਹਿ ਕੇ ਬੁੱਧਵਾਰ ਨੂੰ ਸੂਬੇ ਦੇ ਹਰ ਜ਼ਿਲ੍ਹੇ ਵਿੱਚ ਪੁਲਿਸ ਵੱਲੋਂ ਵਿਸ਼ੇਸ਼ ਤੌਰ ਤੇ ਨਾਕੇਬੰਦੀ ਕੀਤੀ ਗਈ ਸੀ। ਇਸੇ ਦੌਰਾਨ ਨਾਕਿਆਂ ਤੇ ਮੌਜੂਦ ਅਧਿਕਾਰੀਆਂ ਦੀ ਅਗਵਾਈ ਵਿੱਚ ਬੱਸਾਂ ਸਣੇ ਹਰ ਗੱਡੀ ਦੀ ਡੂੰਗੀ ਨਾਲ ਜਾਂਚ ਕੀਤੀ ਗਈ ਤਾਂ ਕਿ ਕੋਈ ਵੀ ਕਿਸਾਨ ਅੱਗੇ ਨਾ ਵੱਸ ਸਕੇ। ਚੰਡੀਗੜ੍ਹ ਵਿੱਚ ਦਾਖਲੇ ਨੂੰ ਲੈ ਕੇ ਪੁਲਿਸ ਨੇ ਵੀ ਪੰਜਾਬ ਨਾਲ ਲੱਗਦੇ ਸਾਰੇ ਬਾਰਡਰ ਸੀਲ ਕਰ ਦਿੱਤੇ। ਕਿਸਾਨ ਚੰਡੀਗੜ੍ਹ ਵਿੱਚ ਨਾ ਵੜਨ ਇਸ ਲਈ ਪੁਲਿਸ ਹਰ ਗੱਡੀ ਦੀ ਤਲਾਸ਼ੀ ਲੈਂਦੀ ਰਹੀ। ਗੱਡੀਆਂ ਦੇ ਡਰਾਈਵਰਾਂ ਦੇ ਪਛਾਣ ਪੱਤਰ ਦੇਖਣ ਤੋਂ ਬਾਅਦ ਹੀ ਉਹਨਾਂ ਨੂੰ ਚੰਡੀਗੜ੍ਹ ਵਿੱਚ ਦਾਖਲੇ ਦੀ ਇਜਾਜ਼ਤ ਦਿੱਤੀ ਗਈ। ਜ਼ਿਲ੍ਹਾ ਮਹਾਲੀ ਵਿੱਚ 100 ਤੋਂ ਵੱਧ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਹੈ। 20 ਦੇ ਕਰੀਬ ਟਰੈਕਟਰ ਟਰਾਲੀਆਂ ਕਬਜ਼ੇ ਵਿੱਚ ਲਈਆਂ ਗਈਆਂ ਹਨ। ਪੁਲਿਸ ਵੱਲੋਂ ਪੰਜਾਬ ਤੋਂ ਚੰਡੀਗੜ੍ਹ ਨੂੰ ਜਾਂਦੇ ਸਾਰੇ 12 ਰਸਤਿਆਂ ਨੂੰ ਬੈਰੀਕੇਡ ਲਗਾ ਕੇ ਮਿੱਟੀ ਨਾਲ ਭਰੇ ਟਿਪਰ, ਜਲ ਤੋਪ ਗੱਡੀਆਂ ਅਤੇ ਕਿਸਾਨਾਂ ਨੂੰ ਫੜ ਕੇ ਲਿਜਾਣ ਲਈ ਬੱਸਾਂ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਪੁਲਸਬਲੂ ਰੋਕੇ ਜਾਣ ਤੇ ਡੇਢ ਦਰਜਨ ਥਾਮਾਂ ਤੇ ਕਿਸਾਨ ਮੋਰਚੇ ਲਗਾ ਕੇ ਬੈਠ ਗਏ ਵੱਖ-ਵੱਖ ਥਾਮਾਂ ਤੇ ਕਿਸਾਨ ਮੋਰਚੇ ਲਾ ਕੇ ਬੈਠੇ ਰਹੇ ਜਿੱਥੇ ਕਿਸਾਨ ਵੱਡੀ ਗੰਦੇ ਵਿੱਚ ਟਰਾਲੀਆਂ ਤੇ ਰਾਸ਼ਨ ਪਾਣੀ ਲੈ ਕੇ ਪਹੁੰਚੇ ਹੋਏ ਸਨ ਆਗੂਆਂ ਦਾ ਕਹਿਣਾ ਹੈ ਕਿ ਕੱਲ ਤੱਕ ਹੋਰ ਕਾਫਲੇ ਪੁੱਜਣਗੇ ਭਾਰਤੀ ਕਿਸਾਨ ਜੁਨੀਅਨ ਉਗਰਾਹਾਂ ਦੇ ਆਗੂਆਂ ਨੂੰ ਜਿੱਥੇ ਸਥਾਨਕ ਆਈਟੀਆਈ ਚੌਂਕ ਤੇ ਰੋਕ ਲਿਆ ਗਿਆ ਉੱਥੇ ਹੀ ਭਾਰਤੀ ਕਿਸਾਨ ਜੂਨੀਅਰ ਲਖੋਵਾਲ ਜੂਨੀਅਰ ਦੇ ਆਗੂਆਂ ਨੂੰ ਅੰਬਾਲਾ ਚੰਡੀਗੜ੍ਹ ਕੌਮੀ ਮਾਰਗ ਤੇ ਡੱ퍼 ਸਥਿਤ ਦਫ਼ਤਰ ਤੇ ਹੀ ਰੋਕ ਲਿਆ। ਇਹਦੇ ਚੱਲਦਿਆਂ ਲਖੋਵਾਲ ਜੂਨੀਅਰ ਦੇ ਕਿਸਾਨ ਆਗੂਆਂ ਵੱਲੋਂ 71 ਕਿਸਾਨਾਂ ਨਾਲ ਦਫ਼ਤਰ ਅੱਗੇ ਸੰਪਾਰਕ ਸੜਕ ਤੇ ਤਾਨਾ ਲਗਾ ਦਿੱਤਾ। ਕਿਸਾਨ ਅੰਦੋਲਨ ਦੇ ਚੱਲਦਿਆਂ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਜਾਂ ਹਿਰਾਸਤ ਵਿੱਚ ਲੈ ਕਿਸਾਨਾਂ ਨੂੰ ਰਿਹਾ ਕਰਨਾ ਸ਼ੁਰੂ ਕੀਤਾ ਗਿਆ। ਪਟਿਆਲਾ ਰੇਂਜ ਵਿੱਚ ਪੈਂਦੇ ਪਟਿਆਲਾ, ਸੰਗਰੂਰ, ਮਲੇਰਕੋਟਲਾ ਤੇ ਬਰਨਾਲਾ ਜ਼ਿਲ੍ਹਿਆਂ ਵਿੱਚ ਕਈ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਭੇਜਿਆ ਗਿਆ ਸੀ ਅਤੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਸੀ ਇਸ ਗੱਲ ਦੀ ਪੁਸ਼ਟੀ ਕਰਦੇ ਆਂ ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਹਿਰਾਸਤ ਵਿੱਚ ਲਏ ਕਿਸਾਨਾਂ ਨੂੰ ਰਿਹਾ ਕੀਤਾ ਗਿਆ ਹੈ ਅਤੇ ਗ੍ਰਿਫਤਾਰ ਕੀਤੇ ਗਏ ਕਿਸਾਨ ਜੇਲ੍ਹਾਂ ਵਿੱਚੋਂ ਰਿਹਾ ਕੀਤੇ ਜਾਣਗੇ ਸੰਗਰੂਰ ਪੁਲਿਸ ਵੱਲੋਂ ਕਿਸਾਨ ਜੁਨੀਅਰ ਉਗਰਾਹਾ ਦੇ ਪ੍ਰਧਾਨ ਜੁਗਿੰਦਰ ਸਿੰਘ ਉਗਰਾਹਾ ਨੂੰ ਚੰਡੀਗੜ੍ਹ ਵੱਲੋਂ ਜਾਂਦੇ ਰਸਤੇ ਵਿੱਚੋਂ ਹੀ ਚੱਕ ਲਿਆ ਗਿਆ। ਜੁਗਿੰਦਰ ਸਿੰਘ ਉਗਰਾਹਾ ਕਰੀਬ 2 ਦਰਜਨ ਤੋਂ ਵਧੇਰੇ ਵਾਹਨਾਂ ਦੇ ਕਾਫਲੇ ਨਾਲ ਸੁਨਾਮ ਖੇਤਰ ਤੋਂ ਆਪਣੇ ਬਾਕੀ ਸਾਥੀਆਂ ਨਾਲ ਪਿੰਡ ਘਰਾਂਚੋਵਾਲ ਵੱਧ ਰਿਹਾ ਸੀ ਤਾਂ ਉਗਰਾਹਾ ਦੇ ਵੱਡੇ ਕਾਫਲੇ ਨੂੰ ਚੱਕਵਾ ਦਿੰਦੇ ਆ ਪਿੰਡ ਚੱਠੇ ਨਨਹੇੜੇ ਨੇੜੇ ਸੰਗਰੂਰ ਪੁਲਿਸ ਵੱਲੋਂ ਉਗਰਾਹਾ ਦੀਆਂ ਪਹਿਲੀਆਂ ਦੋ ਗੱਡੀਆਂ ਨੂੰ ਲੰਗਾ ਕੇ ਬਾਕੀ ਗੱਡੀਆਂ ਨੂੰ ਰੋਕ ਲਿਆ ਗਿਆ। ਅਗਲੇ ਪਿੰਡ ਖੜਿਆਲ ਨੇੜੇ ਪੁਲਿਸ ਨੇ ਉਗਰਾਹਾ ਦੀਆਂ ਦੋਵੇਂ ਗੱਡੀਆਂ ਨੂੰ ਕੇਰਾ ਪਾ ਕੇ ਰੋਕ ਲਿਆ ਅਮਰੀਕੀ ਰਾਸ਼ਟਰਪਤੀ ਡੋਨਾਲਡ 트੍ਰੰਪ ਨੇ ਅਮਰੀਕੀ ਸੰਸਦ ਨੂੰ ਸੰਬੋਧਨ ਕਰਦਿਆਂ ਦੋਵਾਰ ਭਾਰਤ ਦਾ ਨਾਂ ਲੈ ਕੇ ਕਿਹਾ ਕਿ ਅਸੀਂ ਭਾਰਤ ਤੇ ਵੀ 100% ਦੀ ਟੈਰਫ ਲਗਾਵਾਂਗੇ 트੍ਰੰਪ ਦਾ ਕਹਿਣਾ ਹੈ ਕਿ 2 ਅਪ੍ਰੈਲ ਨੂੰ ਜਿਹੜਾ ਵੀ ਦੇਸ਼ ਅਮਰੀਕੀ ਦਰਮਾਤੇ ਟੈਰਫ ਲਗਾਏਗਾ ਅਸੀਂ ਉਸ ਦੇਸ਼ ਤੇ ਵੀ ਉਨਾ ਹੀ ਟੈਰਫ ਲਗਾਵਾਂਗੇ ਟਰੰਪ ਨੇ ਭਾਰਤ ਅਤੇ ਚੀਨ ਸਮੇਤ ਹੋਰ ਦੇਸ਼ਾਂ ਵੱਲੋਂ ਲਗਾਏ ਜਾ ਰਹੇ ਉੱਚੇ ਟੈਕਸ ਦੀ ਆਲੋਚਨਾ ਕਰਦੇ ਹਾਂ ਇਸ ਨੂੰ ਬਹੁਤ ਹੀ ਬੇਇਨਸਾਫੀ ਕਰਾਰ ਦਿੱਤਾ ਅਤੇ ਅਗਲੇ ਮਹੀਨੇ ਤੋਂ ਪਰਸਪਰ ਟੈਕਸ ਲਾਗੂ ਕਰਨ ਦਾ ਐਲਾਨ ਕੀਤਾ ਹੈ ਟਰੰਪ ਨੇ ਕਿਹਾ ਕਿ ਦੂਜੇ ਦੇਸ਼ਾਂ ਨੇ ਦਹਾਕਿਆਂ ਤੋਂ ਸਾਡੇ ਵਿਰੁੱਧ ਟੈਕਸ ਦੀ ਵਰਤੋਂ ਕੀਤੀ ਹੈ ਅਤੇ ਹੁਣ ਸਾਡੀ ਵਾਰੀ ਹੈ ਯੂਰਪੀਅਨ ਯੂਨੀਅਨ ਚੀਨ ਬ੍ਰਾਜ਼ੀਲ ਭਾਰਤ ਮੈਕਸੀਕੋ ਅਤੇ ਕੈਨੇਡਾ ਨਾਲ ਸਾਡੇ ਮੁਕਾਬਲੇ ਉੱਚ ਦਰਾਂ ਤੇ ਟੈਕਸ ਵਸੂਲੀ ਕਰਦੇ ਹਨ ਕੀ ਤੁਸੀਂ ਉਨ੍ਹਾਂ ਦੇ ਬਾਰੇ ਵਿੱਚ ਸੁਣਿਆ ਹੈ ਇਹ ਬਹੁਤ ਹੀ ਨਜਾਇਜ਼ ਹੈ ਭਾਰਤ ਦੇ ਪਰਸਪਰ ਟੈਰਫ ਦਾ ਪ੍ਰਭਾਵ ਦੋਵਾਂ ਦੇਸ਼ਾਂ ਦੇ ਵਪਾਰਕ ਸਬੰਧਾਂ ਵਿੱਚ ਸੰਭਾਵੀ ਰੁਕਾਵਟਾਂ ਬਾਰੇ ਚਿੰਤਾਵਾਂ ਪੈਦਾ ਕਰਦਾ ਹੈ ਭਾਰਤ ਅਮਰੀਕਾ ਦੇ ਸਬੰਧ ਪਿਛਲੇ ਸਮੇਂ ਦੌਰਾਨ ਬਹੁਤ ਤੇਜ਼ੀ ਨਾਲ ਮਜ਼ਬੂਤ ਹੋਏ ਹਨ ਭਾਰਤੀ ਟੈਰਫ ਦਰਾਂ ਜੋ ਸੁਰੱਖਿਆਤਮਕ ਆਰਥਿਕ ਰਣਨੀਤੀ ਨਾਲ ਮੇਲ ਖਾਂਦੀਆਂ ਹਨ ਅਮਰੀਕਾ ਨਾਲੋਂ ਕਾਫੀ ਜ਼ਿਆਦਾ ਹਨ ਖਾਸ ਕਰਕੇ ਖੇਤੀਬਾੜੀ ਕੱਪੜਾ ਤੇ ਫਾਰਮਾਸਿਊਟੀਕਲ ਵਰਗੇ ਮੁੱਖ ਖੇਤਰਾਂ ਵਿੱਚ ਭਾਰਤ ਵੱਲੋਂ ਆਟੋਦਰਮਤ ਤੇ ਵਧੇਰੇ ਟੈਰਿਫ ਨੇ ਧਿਆਨ ਖਿੱਚਿਆ ਹੈ ਅਮਰੀਕੀ ਰਾਸ਼ਪਤੀ ਡੋਨਾਲਡ 트ੰਪ ਦੀ ਦਬਲੇ ਟੈਕਸ ਦੀ ਧਮਕੀ ਮਗਰੋਂ ਭਾਰਤ ਵੀ ਇਸ ਚੁਣੌਤੀ ਨਾਲ ਨਜਿੱਠਣ ਲਈ ਤਿਆਰੀ ਕਰਨ ਲੱਗਾ ਹੈ ਮਾਮਲੇ ਦੇ ਜਾਣਕਾਰ ਲੋਕਾਂ ਨੇ ਵਾਸ਼ਿੰਗਟਨ ਵਿੱਚ 13 ਫਰਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ 트ੰਪ ਵੱਲੋਂ ਪ੍ਰਗਟਾਈ ਗਈ ਪ੍ਰਤੀਵਰਧਤਾ ਦਾ ਹਵਾਲਾ ਦਿੰਦੇ ਕਹੇ ਕਿ ਭਾਰਤ ਨੂੰ ਹੱਲ ਲੱਭਣ ਦਾ ਭਰੋਸਾ ਹੈ ਇਸ ਬੈਠਕ ਵਿੱਚ ਉਦੋਂ ਦੋਵੇਂ ਦੇਸ਼ਾਂ ਦੇ ਮੁਖੀਆਂ ਵਿਚਾਲੇ ਇਹ ਸਹਿਮਤੀ ਬਣੀ ਸੀ ਕਿ ਇਨ੍ਹਾਂ ਮੁੱਦਿਆਂ ਲਈ ਇੱਕ ਕਾਰੋਬਾਰੀ ਸਮਝੌਤਾ ਇਸ ਸਾਲ ਦੇ ਅੰਤ ਤੱਕ ਕੀਤਾ ਜਾਵੇਗਾ। ਪੰਜਾਬ ਰੈਵਨਿਊ ਆਫਿਸਰਜ਼ ਐਸੋਸੀਏਸ਼ਨ ਦੇ ਸਰਦੇ ਅਤੇ ਸਰਕਾਰੀ ਸਖਤੀਮਗਰੋਂ ਮਾਲ ਅਫਸਰ ਤਹਿਸੀਲਾਂ ਵਿੱਚ ਕੰਮ ਤੇ ਪਰਤਾਏ ਹਨ। ਉਹ ਸੋਮਵਾਰ ਤੋਂ ਸਮੂਹਿਕ ਛੁੱਟੀ ਲੈ ਕੇ ਰਾਜ ਵਿਆਪੀ ਹੜਤਾਲ ਤੇ ਚੱਲ ਰਹੇ ਸਨ। ਸਰਕਾਰ ਨੇ ਬੀਤੇ ਦਿਨ 15 ਮਾਲ ਆਫਸਰਾਂ ਨੂੰ ਮੌਤਲ ਕਰਕੇ ਸਪਸ਼ਟ ਸੰਕੇਤ ਦੇ ਦਿੱਤਾ ਸੀ ਕਿ ਉਹ ਕਿਸੇ ਵੀ ਦਬਾਅ ਅੱਗੇ ਝੁਕਣ ਦੇ ਰੌ ਵਿੱਚ ਨਹੀਂ ਹਨ ਇਸ ਤਹਿਤ ਸਰਕਾਰ ਨੇ ਮਾਲ ਆਫਸਰਾਂ ਦੇ ਦੂਰ ਦਰਾਡੇ ਤਬਾਦਲੇ ਕਰ ਦਿੱਤੇ ਇਸ ਮਗਰੋਂ ਐਸੋਸੀਏਸ਼ਨ ਦੇ ਕਾਰਜਕਾਰੀ ਪ੍ਰਧਾਨ ਲక్ష్మణ ਸਿੰਘ ਨੇ ਮਾਲ ਆਫਸਰਾਂ ਨੂੰ ਪੇਜੇ ਸੁਨੇਹੇ ਵਿੱਚ ਕਿਹਾ ਕਿ ਸੂਬੇ ਦੇ ਬੜੇਰੇ ਹਿੱਤਾਂ ਦੇ ਮੱਦੇਨਜ਼ਰ ਸਮੂਹਿਕ ਛੁੱਟੀ ਦਾ ਜਾਣ ਦਾ ਫੈਸਲਾ ਵਾਪਸ ਲਿਆ ਜਾਂਦਾ ਹੈ ਜਾਣਕਾਰੀ ਮੁਤਾਬਕ ਸੂਬੇ ਵਿੱਚ ਕੁੱਲ 2113 ਰਜਿਸਟਰੀਆਂ ਹੋਈਆਂ ਹਨ ਪੰਜਾਬ ਸਰਕਾਰ ਨੇ ਸਮੂੱਚੇ ਮਾਲ ਅਫਸਰਾਂ ਨੂੰ ਝਟਕਾ ਦੇਣ ਲਈ ਉਹਨਾਂ ਦੇ ਤਬਾਦਲੇ ਕਰਕੇ ਮੀਲਾਂ ਦੂਰ ਭੇਜ ਦਿੱਤਾ ਪੰਜਾਬ ਦੇ ਇਤਿਹਾਸ ਵਿੱਚ ਇਹ ਪਹਿਲਾ ਮੌਕਾ ਹੈ ਜਦੋਂ ਹਰ ਤਹਿਸੀਲਦਾਰ ਨਾਇਬ ਤਹਿਸੀਲਦਾਰ ਨੂੰ ਇੱਕੋ ਹੁਕਮ ਵਿੱਚ ਬਦਲਿਆ ਗਿਆ ਹੈ ਇਥੋਂ ਤੱਕ ਕਿ ਕਈ ਵੀਆਈਪੀ ਮਾਲ ਅਫਸਰ ਵੀ ਦੂਰ ਦੇੜੇ ਭੇਜ ਦਿੱਤੇ ਗਏ ਮੋਕਮਾਂ ਟ੍ਰੀਪ ਗਵੰਟਮਾਨ 2 ਦਿਨਾਂ ਬਾਅਦ ਮਾਲ ਅਫਸਰਾਂ ਵੱਲੋਂ ਲਈ ਸਮੂਹਿਕ ਛੁੱਟੀ ਤੋਂ ਤਾਲ ਖੋਏ ਸਨ ਅਤੇ ਹੁਣ ਉਨ੍ਹਾਂ ਮਾਲ ਅਫਸਰਾਂ ਖਿਲਾਫ ਮਹਾਜ ਖੋਲ ਦਿੱਤਾ ਹੈ ਵਿਧੇਖ ਮੁਖ ਸਕੱਤਰ ਮਾਲ ਅਨੁਰਾਗ ਵਰਮਾ ਨੇ 235 ਮਾਲ ਅਫਸਰਾਂ ਦੇ ਤਬਾਦਲੇ ਕੀਤੇ ਹਨ ਜਿਨ੍ਹਾਂ ਵਿੱਚ 58 ਤਹਿਸੀਲਦਾਰਾਂ ਤੇ 170 ਨਾਇਬ ਤਹਿਸੀਲਦਾਰ ਸ਼ਾਮਲ ਹਨ ਸੂਬੇ ਵਿੱਚ 181 ਸਬ ਰਜਿਸਟਰ ਦਫ਼ਤਰ ਹਨ ਜਿਨ੍ਹਾਂ ਵਿੱਚ ਕੁੱਲ 250 ਮਾਲ ਅਫਸਰਾਂ ਦੀ ਤੈਨਾਤੀ ਹੈ ਬਹੁਤੇ ਮਾਲ ਅਫਸਰਾਂ ਨੂੰ ਕੋਈ ਨਾ ਕੋਈ ਬਾਡਰ ਦਿਖਾ ਦਿੱਤਾ ਗਿਆ ਹੈ ਸਰਕਾਰ ਨੇ ਮੰਗਲਵਾਰ ਨੂੰ ਪੰਜਾਬ ਰੈਵਨਿਊ ਆਫੀਸਰਸ ਐਸੋਸੀਏਸ਼ਨ ਦੇ ਕਾਰਜਕਾਰੀ ਪ੍ਰਧਾਨ ਲਸ਼ਮਨ ਸਿੰਘ ਸੁਮੇਤ 15 ਮਾਲ ਅਫਸਰਾਂ ਨੂੰ ਨੌਕਰੀ ਤੋਂ ਮਾਤਲ ਕਰ ਦਿੱਤਾ ਸੀ ਐਸੋਸੀਏਸ਼ਨ ਦੇ ਜਨਰਲ ਸਕੱਤਰ ਮਨਿੰਦਰ ਸਿੰਘ ਨੂੰ ਪਟਿਆਲਾ ਤੋਂ ਨਵਾਂ ਸ਼ਹਿਰ ਅਤੇ ਖਜ਼ਾਨਚੀ ਕੁਲਵਿੰਦਰ ਸਿੰਘ ਨੂੰ ਮਰੀਂਡਾ ਤੋਂ ਹੁਸ਼ਿਆਰਪੁਰ ਤਬਦੀਲ ਕੀਤਾ ਗਿਆ ਮਾਜੇ ਤੇ ਦੁਆਬੇ ਵਿੱਚੋਂ ਬਹੁਤ ਮਾਲ ਅਫਸਰ ਮਾਲਵੇ ਵਿੱਚ ਬਦਲ ਦਿੱਤੇ ਹਨ ਜਦਕਿ ਮਾਲ ਵਿੱਚੋਂ ਜ਼ਿਆਦਾਤਰ ਮਾਲ ਅਧਿਕਾਰੀ ਦੁਆਬੇ ਤੇ ਮਾਜੇ ਵਿੱਚ ਭੇਜ ਦਿੱਤੇ ਗਏ ਹਨ ਬਹੁ ਗਿਣਤੀ ਮਾਲ ਅਫਸਰਾਂ ਨੂੰ 100 ਕਿਲੋਮੀਟਰ ਤੋਂ ਜ਼ਿਆਦਾ ਦੀ ਦੂਰੀ ਤੇ ਭੇਜਿਆ ਗਿਆ ਹੈ ਜੋਧ ਨਸ਼ਾ ਵਿਰੋਧ ਮਹਿੰਮ ਤਹਿਤ ਸਰਹੱਦ ਪਾਰੋਂ ਕੀਤੀ ਜਾ ਰਹੀ ਸਮਗਲੰਗ ਨੂੰ ਵੱਡਾ ਝਟਕਾ ਦਿੰਦਿਆਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਜੰਡੇਆਲਾ ਗੁਰੂ ਦੇ ਪਿੰਡ ਦੇਵੀ ਦਾਸਪੁਰਾ ਤੋਂ 23 ਕਿਲੋ ਹੈਰਨ ਦੀ ਖੇਪ ਬਰਾਮਦ ਕੀਤੀ ਹੈ ਜਿਸ ਦੀ ਕੀਮਤ 115 ਕਰੋੜ ਦੱਸੀ ਗਈ ਹੈ। ਇਸ ਸੰਬੰਧੀ ਵੇਰਵੇ ਸਾਂਝੇ ਕਰਦੇ ਆਂ ਡਾਇਰੈਕਟਰ ਜਨਰਲ ਆਫ ਪੁਲਿਸ ਡੀਜੀਪੀ ਪੰਜਾਬ ਗੌਰਵ ਯਾਦਵ ਨੇ ਦੱਸਿਆ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਇੱਕ ਖੇਪ ਅਮਰੀਕਾ ਸਤ ਸਮਗਲਰ ਜਸਮੀਤ ਸਿੰਘ ਉਰਫ ਲੱਕੀ ਦੁਆਰਾ ਚਲਾਏ ਜਾ ਰਹੇ ਨਸ਼ਾ ਸਮਗਲੰਗ ਨੈੱਟਵਰਕ ਨਾਲ ਸੰਬੰਧਤ ਹੈ ਇਸ ਮਾਮਲੇ ਵਿੱਚ ਖੇਪ ਪ੍ਰਾਪਤ ਕਰਨ ਵਾਲੇ ਪਿੰਡ ਦੇਵੀ ਦਾਸਪੁਰਾ ਦੇ ਮੁਲਜ਼ਮ ਸਾਹਿਲ ਪ੍ਰੀਤ ਉਰਫ ਕਰਨ ਨਾਮਜ਼ਦ ਕੀਤਾ ਗਿਆ ਹੈ ਕਈ ਪੁਲਿਸ ਟੀਮਾਂ ਉਸਨੂੰ ਗ੍ਰਿਫਤਾਰ ਕਰਨ ਦੇ ਲਈ ਸਰਗਰਮੀ ਨਾਲ ਕੰਮ ਕਰ ਰਹੀਆਂ ਹਨ ਉਨਾ ਕਿਹਾ ਕਿ ਨਸ਼ਾ ਸਮਗਲੰਗ ਨੈੱਟਵਰਕ ਵਿੱਚ ਅਗਲੇਰੇ ਪਿਛਲੇਰੇ ਸਬੰਧਾਂ ਦਾ ਪਤਾ ਲਾਉਣ ਲਈ ਹੋਰ ਜਾਂਚ ਕੀਤੀ ਜਾ ਰਹੀ ਹੈ ਤਾਂ ਕਿ ਇਸ ਨਾਲ ਸੰਬੰਧਿਤ ਹੋਰ ਵੀ ਨੈੱਟਵਰਕ ਨੂੰ ਖੰਗਾਲਿਆ ਜਾ ਸਕੇ ਡਿਪਟੀ ਇੰਸਪੈਕਟਰ ਜਨਰਲ ਆਫ ਪੁਲਿਸ ਡੀ ਆਈ ਜੀ ਬਾਰਡਰ ਰੇਂਜ ਸਤਿੰਦਰ ਸਿੰਘ ਜੋ ਸੀਨੀਅਰ ਸੁਪਰਡੈਂਟ ਆਫ ਪੁਲਿਸ ਐਸ ਐਸ ਪੀ ਅਮਰਸਰ ਦਿਹਾਤੀ ਮਨਿੰਦਰ ਸਿੰਘ ਦੇ ਨਾਲ ਕਾਨਫਰੈਂਸ ਕਰ ਰਹੇ ਸਨ ਉਨ੍ਹਾਂ ਕਿਹਾ ਕਿ ਪੁਲਿਸ ਟੀਮਾਂ ਨੂੰ ਨਾਕੇ ਤੇ ਪੁਕਤਾ ਇਤਲਾਹ ਮਿਲੀ ਸੀ ਕਿ ਮਲਜਮ ਸਾਹਿਲਪ੍ਰੀਤ ਸਿੰਘ ਉਰਫ ਕਰਨ ਨੇ ਸਰਹੱਦ ਪਾਰੋਂ ਹੈਰੋਂਦੀ ਇੱਕ ਖੇਪ ਪ੍ਰਾਪਤ ਕੀਤੀ ਹੈ ਪੁਲਿਸ ਸਟੇਸ਼ਨ ਜੰਡੇਆਲਾ ਗੁਰੂ ਦੀ ਟੀਮ ਨੇ ਖੁਫੀਆ ਕਾਰਵਾਈ ਤਹਿਤ ਪਿੰਡ ਦੇਵੀ ਦਾਸਪੁਰਾ ਵਿਖੇ ਦੱਸੀ ਥਾਂ ਤੋਂ ਇੱਕ ਬੋਰੀ ਵਿੱਚ ਲੁਕੋ ਕੇ ਰੱਖੀ 23 ਪੈਕੇਟ ਬ੍ਰਾਮਤ ਕੀਤੇ ਹਨ ਜਾਂਚ ਤੋਂ ਪਤਾ ਲੱਗਾ ਹੈ ਕਿ ਸਾਹਿਲਪ੍ਰੀਤ ਅਮਰੀਕਾ ਸਹਿਤ ਸਮਗਲਰ ਜਸਮੀਤ ਉਰਫ ਲੱਕੀ ਜਿਸ ਨੇ ਖੇਪਤਾ ਪ੍ਰਬੰਧ ਕੀਤਾ ਸੀ ਦੇ ਸਿੱਧੇ ਸੰਪਰਕ ਵਿੱਚ ਹੈ ਜਸਮੀਤ ਉਰਫ ਲੱਕੀ ਦਾ ਅਪਰਾਧਿਕ ਪਿਸ਼ੋਕੜ ਹੈ ਅਤੇ ਉਸ ਵਿਰੁੱਧ ਅਸਲਾ ਐਕਟ ਅਤੇ ਇਰਾਦਾ ਕਤਲ ਤਹਿਤ ਮਾਮਲੇ ਦਰਜ ਹਨ ਉਨ੍ਹਾਂ ਦਾ ਕਹਿਣਾ ਹੈ ਕਿ ਪੁਲਿਸ ਟੀਮਾਂ ਮੁਲਜ਼ਮ ਸਾਹਿਲਪ੍ਰੀਤ ਉਰਫ ਕਰਨ ਨੂੰ ਫੜਨ ਦੇ ਲਈ ਉਸ ਦੀ ਭਾਲ ਵਿੱਚ ਲੱਗੀਆਂ ਹੋਈਆਂ ਹਨ ਕਰਨਾਟਕ ਦੇ ਬੈਂਗਲੁਰੂ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕੰਨੜ ਅਦਾਕਾਰਾ ਰਾਣਿਆ ਰਾਓ ਤੋਂ 12.56 ਕਰੋੜ ਰੁਪਏ ਦੀਆਂ ਸੋਨੇ ਦੀਆਂ ਛੜਾਂ ਜ਼ਬਤ ਕੀਤੀਆਂ ਗਈਆਂ ਡੀਆਰਆਈ ਡਾਇਰੈਕਟਰ ਆਫ ਰੈਵਨਿਊ ਇੰਟੈਲੀਜੈਂਸ ਨੇ ਇਹ ਜਾਣਕਾਰੀ ਦਿੱਤੀ ਹੈ ਇੱਕ ਸੀਨੀਅਰ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਰਾਣਿਆ ਰਾਓ ਸੀਨੀਅਰ ਆਈਪੀਐਸ ਅਧਿਕਾਰੀ ਰਾਮਚੰਦਰਨ ਰਾਉਦੀ ਮਤ੍ਰੀਤੀ ਹੈ ਰਾਓ ਇਸ ਸਮੇਂ ਕਰਨਾਟਕ ਰਾਜ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ ਡਾਇਰੈਕਟਰ ਜਨਰਲ ਵਜੋਂ ਕੰਮ ਕਰ ਰਹੇ ਹਨ ਰਾਣੀਆਂ ਨੂੰ ਗ੍ਰਫਤਾਰ ਕਰਨ ਤੋਂ ਬਾਅਦ ਅਧਿਕਾਰੀਆਂ ਨੇ ਉਸ ਨੂੰ ਆਰਥਿਕ ਅਪਰਾਧ ਅਦਾਲਤ ਵਿੱਚ ਪੇਸ਼ ਕੀਤਾ ਜਿੱਥੋਂ ਉਸ ਨੂੰ 14 ਦਿਨਾਂ ਦੀ ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ। ਜਾਂਚ ਵਿੱਚ ਸ਼ਾਮਲ ਅਧਿਕਾਰੀਆਂ ਅਨੁਸਾਰ ਰਾਣੀਆਂ ਰਾਓ ਦੁਬਈ ਤੋਂ ਅਮੀਰਾਤ 에ਅਰਲਾਈਨ ਦੀ ਉਡਾਣ ਰਾਹੀਂ ਪੁੱਜੀ ਸੀ। ਅਧਿਕਾਰੀਆਂ ਦਾ ਮੰਨਣਾ ਹੈ ਕਿ ਰਾਣੀਆਂ ਰਾਓ ਸੋਨੇ ਦੀ ਸਮਗਲਨ ਵਿੱਚ ਸ਼ਾਮਲ ਸੀ। ਡੀਆਈਆਰ ਨੂੰ ਉਸ ਸਮੇਂ ਉਸਤੇ ਸ਼ੱਕ ਹੋਇਆ ਜਦੋਂ ਰਾਣੀਆਂ ਰਾਓ ਨੇ ਦੁਬਈ ਕਈ ਵਾਰ ਯਾਤਰਾ ਕੀਤੀ। DRI ਦੇ ਅਧਿਕਾਰੀਆਂ ਨੇ ਬੰਗਲੌਰੂ ਵਿੱਚ ਅਦਾਕਾਰਾ ਰਾਣੀਆ raudeer ਰਿਹਾਈស្តੀ ਤਲਾਸ਼ੀ ਲਈ ਹੈ ਜਿੱਥੇ ਉਹ ਆਪਣੇ ਪਤੀ ਨਾਲ ਰਹਿੰਦੀ ਹੈ ਤਲਾਸ਼ੀ ਦੌਰਾਨ 2.6 ਕਰੋੜ ਰੁਪਏ ਦੇ ਸੋਨੇ ਦੇ ਗਹਿਣੇ 2.67 ਕਰੋੜ ਰੁਪਏ ਦੀ ਭਾਰਤੀ ਕਰੰਸੀ ਬਰਾਮਦ ਕੀਤੀ ਗਈ ਹੈ ਨਿਊਜ਼ੀਲੈਂਡ ਚੈਂਪੀਅਨ ਟਰਾਫੀ ਦੇ ਫਾਈਨਲ ਵਿੱਚ ਪਹੁੰਚ ਗਿਆ ਹੈ ਜਿੱਥੇ ਕੀਵੀਆਂ ਦਾ ਸਾਹਮਣਾ 9 ਮਾਰਚ ਨੂੰ ਦੁਬਈ ਦੇ ਮੈਦਾਨ ਤੇ ਭਾਰਤੀ ਟੀਮ ਨਾਲ ਹੋਵੇਗਾ ਬੋਧਵਾਰ ਨੂੰ ਲਾਹੌਰ ਵਿੱਚ ਦੂਜੇ ਸੈਮੀਫਾਈਨਲ ਵਿੱਚ ਨਿਊਜ਼ੀਲੈਂਡ ਨੇ ਦੱਖਣੀ ਅਫਰੀਕਾ ਨੂੰ 50 ਦੌੜਾਂ ਨਾਲ ਹਰਾ ਦਿੱਤਾ ਮੈਚ ਵਿੱਚ ਨਿਊਜ਼ੀਲੈਂਡ ਨੇ ਟੌਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਨਿਊਜ਼ੀਲੈਂਡ ਨੇ ਚੈਂਪੀਅਨ ਟਰੋਫੀ ਦੇ ਦੂਜੇ ਫਾਈਨਲ ਵਿੱਚ ਦੱਖਣੀ ਅਫਰੀਕਾ ਨੂੰ 363 ਦੌੜਾਂ ਦਾ ਟੀਚਾ ਦਿੱਤਾ ਟੀਮ ਨੇ 50 ਓਵਰਾਂ ਵਿੱਚ 6 ਵਿਕਟਾਂ ਤੇ 362 ਦੌੜਾਂ ਬਣਾਈਆਂ ਇਹ ਟੂਰਨਾਮੈਂਟ ਦਾ ਸਭ ਤੋਂ ਵੱਡਾ ਸਕੋਰ ਸੀ ਪਿਛਲਾ ਰਿਕਾਰਡ ਆਸਟ੍ਰੇਲੀਆ ਦੇ ਨਾ ਸੀ ਆਸਟ੍ਰੇਲੀਆ ਦੀ ਟੀਮ ਨੇ ਇਸੇ ਮੈਦਾਨ ਤੇ ਇੰਗਲੈਂਡ ਖਿਲਾਫ 356 ਦੌੜਾਂ ਬਣਾਈਆਂ ਸਨ ਅਰਚਨ ਰਵਿੰਦਰਾ ਤੇ ਕੇਨ ਵਿਲੀਅਮਜ਼ ਨੇ ਸੈਂਕੜੇ ਵਾਲੀ ਪਾਰੀ ਖੇਡੀ ਜਦਕਿ ਡੇਰਲ ਮਿਸ਼ੇਲ ਤੇ ਗਲੇਨ ਫਲਿਪਸ ਨੇ 50 ਦੌੜਾਂ ਤੋਂ ਖੁੰਝ ਗਏ ਦੋਵੇਂ 49-49 ਦੌੜਾਂ ਦੇ ਸਕੋਰ ਤੇ ਆਊਟ ਹੋਏ ਪਾਕਿਸਤਾਨ ਦੇ ਮੇਜ਼ਬਾਨ ਹੋਣ ਕਰਕੇ ਅਜੇ ਤੱਕ ਚੈਂਪੀਅਨ ਟਰਾਫੀ ਲਾਹੌਰ ਵਿੱਚ ਸੀ ਪਰ ਹੁਣ ਉਹ ਉੱਥੋਂ ਦੁਬਈ ਭੇਜ ਦਿੱਤੀ ਜਾਵੇਗੀ ਕਿਉਂਕਿ ਫਾਈਨਲ ਉੱਥੇ ਹੋਵੇਗਾ ਜੋ ਵੀ ਟੀਮ ਜਿੱਤੇਗੀ ਉਸ ਨੂੰ ਖਿਤਾਬ ਵੀ ਦੁਬਈ ਵਿੱਚ ਮਿਲੇਗਾ ਦਰਸਲ ਜਦੋਂ ਆਈਸੀਆਈਸੀ ਨੇ ਚੈਂਪੀਅਨ ਟਰੋਫੀ ਦਾ ਸ਼ੈਡਿਊਲ ਜਾਰੀ ਕੀਤਾ ਸੀ ਤਾਂ ਇਹ ਸਪਸ਼ਟ ਕਰ ਦਿੱਤਾ ਸੀ ਕਿ ਭਾਰਤ ਦਾ ਸੈਮੀਫਾਈਨਲ ਯਕੀਨੀ ਤੌਰ ਤੇ ਦੁਬਈ ਵਿੱਚ ਹੋਵੇਗਾ ਤੇ ਜੇਕਰ ਭਾਰਤੀ ਟੀਮ ਚੈਂਪੀਅਨ ਟਰੋਫੀ ਦੇ ਫਾਈਨਲ ਵਿੱਚ ਪ੍ਰਵੇਸ਼ ਕਰਦੀ ਹੈ ਤਾਂ ਖਿਤਾਬੀ ਮੁਕਾਬਲਾ ਵੀ ਦੁਬਈ ਵਿੱਚ ਹੋਵੇਗਾ ਪੰਜਾਬ ਸਰਕਾਰ ਨੇ ਅਮਰਪਾਲ ਸਿੰਘ ਨੂੰ ਪੰਜਾਬ ਸਿੱਖਿਆ ਬੋਰਡ ਦਾ ਨਵਾਂ ਚੇਅਰਮੈਨ ਨਿਯੁਕਤ ਕੀਤਾ ਹੈ ਇਹ ਨਿਯੁਕਤੀ ਪੰਜਾਬ ਸਕੂਲ ਸਿੱਖਿਆ ਬੋਰਡ ਸੋਧ ਐਕਟ 2017 ਦੇ ਸੈਕਸ਼ਨ 4(2) ਦੇ ਤਹਿਤ ਕੀਤੀ ਗਈ ਹੈ। ਨਵੇਂ ਚੇਅਰਮੈਨ ਦੀ ਨਿਯੁਕਤੀ ਪ੍ਰਕਿਰਿਆ ਨੂੰ ਪੂਰਾ ਕਰਨ ਲਈ ਪੰਜਾਬ ਸਰਕਾਰ ਨੇ ਇੱਕ ਤਿੰਨ ਮੈਂਬਰੀ ਕਮੇਟੀ ਗਠਿਤ ਕੀਤੀ ਹੈ। ਇਸ ਕਮੇਟੀ ਦਾ ਕੰਮ ਨਵੇਂ ਚੇਅਰਮੈਨ ਦੀ ਚੋਣ ਤੇ ਨਿਯੁਕਤੀ ਨੂੰ ਅੰਤਮ ਰੂਪ ਦੇਣਾ ਹੈ। ਡਾਕਟਰ ਅਮਰਪਾਲ ਸਿੰਘ 2023 ਵਿੱਚ ਅਹੁਦੇ ਤੋਂ ਸੇਵਾਮੁਕਤ ਹੋਏ ਸਨ। ਇਹ ਨਿਯੁਕਤੀ ਪੰਜਾਬ ਦੇ ਰਾਜਪਾਲ ਨੇ ਕੀਤੀ ਹੈ। हिसार ਦੇ ਪਿੰਡ ਜੁਗਲਾਂ ਦੇ ਨਿਵਾਸੀ ਕੁਲਦੀਪ ਸਿੰਘ ਨੇ ਐਸਵੀ ਦਫਤਰ ਪੰਜਾਬੀ ਗਾਇਕਾ ਜੈਸਮਿਨ ਸੈਂਟਲੈਸ ਕਲਾਸ਼ ਸ਼ਿਕਾਇਤ ਦਰਜ ਕਰਵਾਈ ਹੈ। ਕੁਲਦੀਪ ਦਾ ਦੋਸ਼ ਹੈ ਕਿ ਜੈਸਮਿਨ ਨੇ ਆਪਣੇ ਇੱਕ ਗਾਣੇ ਵਿੱਚ અપਮਾਨਜਨਕ ਭਾਸ਼ਾ ਦੀ ਵਰਤੋਂ ਕੀਤੀ ਹੈ ਜਿਸ ਨਾਲ ਸਮਾਜ ਦੀਆਂ ਭਾਵਨਾਵਾਂ ਨੂੰ ठेस ਪੁੱਜੀ ਹੈ। ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਹੈ। ਕੁਲਦੀਪ ਦਾ ਕਹਿਣਾ ਹੈ ਕਿ ਉਹ ਆਪਣੇ ਘਰ ਵਿੱਚ ਪਰਿਵਾਰ ਨਾਲ ਮੋਬਾਈਲ ਤੇ ਰੀਲ ਦੇਖ ਰਿਹਾ ਸੀ ਜਦੋਂ ਉਸ ਨੇ ਜੈਸਮਿਨ ਦੇ ਗਾਣੇ ਵਿੱਚ ਵਿਵਾਦਪੂਰਨ ਸ਼ਬਦ ਸੁਨੇ ਹਨ। ਇਸ ਗਾਣੇ ਵਿੱਚ ਪੈਸੇ ਅਤੇ ਸ਼ੋਰ ਤੋਂ ਬਾਅਦ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਸੀ ਜਿਸ ਨਾਲ ਸਮਾਜ ਤੇ ਨਾਪੱਖੀ ਪ੍ਰਭਾਵ ਪੈ ਸਕਦਾ ਹੈ। ਕੁਲਦੀਪ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਕਿਹਾ ਹੈ ਕਿ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਕਿਹਾ ਹੈ ਕਿ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਭਾਜੜ ਦੌਰਾਨ ਕੁਰੀਆਂ ਨੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਲੋਕਾਂ ਦੀ ਮਦਦ ਕੀਤੀ ਪਰ ਸਰਕਾਰ ਉਨ੍ਹਾਂ ਦੀ ਆਵਾਜ਼ ਨਹੀਂ ਸੁਣ ਰਹੀ। ਇਸ ਸਮੌਕੇ ਉਹਨਾਂ ਦਾ ਕਹਿਣਾ ਹੈ ਕਿ ਉਹ ਇਹਨਾਂ ਦੀਆਂ ਮੰਗਾਂ ਸਰਕਾਰ ਸਾਹਮਣੇ ਰੱਖਣਗੇ ਅਤੇ ਉਹਨਾਂ ਦੇ ਹੱਕਾਂ ਲਈ ਪੂਰੀ ਤਾਕਤ ਨਾਲ ਲੜਨਗੇ। ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਭਾਜੜ ਦਰਾਂ ਲੋਕਾਂ ਦੀ ਮਦਦ ਕਰਨ ਵਾਲੇ ਕੁਲੀਆ ਦੇ ਇੱਕ ਸਮੂਹ ਨਾਲ ਉਹਨਾਂ ਨੇ ਗੱਲਬਾਤ ਕੀਤੀ। ਉਸਦੀ ਵੀਡੀਓ ਉਹਨਾਂ ਨੇ ਆਪਣੇ YouTube ਚੈਨਲ ਤੇ ਵੀ ਅਪਲੋਡ ਕੀਤੀ ਹੈ। 15 ਫਰਵਰੀ ਨੂੰ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਭਾਜੜ ਵਿੱਚ ਘੱਟੋ-ਘੱਟ 18 ਲੋਕਾਂ ਦੀ ਮੌਤ ਹੋਈ ਸੀ। ਰਾਹੁਲ ਗਾਂਧੀ ਨੇ ਆਪਣੇ YouTube ਚੈਨਲ ਤੇ ਪੋਸਟ ਕੀਤਾ ਕਿ ਕੁਝ ਦਿਨ ਪਹਿਲਾਂ ਨਵੀਂ ਦਿੱਲੀ ਰੇਲਵੇ ਸਟੇਸ਼ਨ ਪਹੁੰਚ ਕੇ ਉੱਥੇ ਕੁਲੀ ਭਰਾਵਾਂ ਨਾਲ ਮੁਲਾਕਾਤ ਕੀਤੀ। ਉਹਨਾਂ ਮੈਨੂੰ ਦੱਸਿਆ ਕਿ ਕਿਵੇਂ ਭਾਜੜ ਵਾਲੇ ਦਿਨ ਸਾਰਿਆਂ ਨੇ ਮਿਲ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਭੀੜ ਵਿੱਚੋਂ ਲੋਕਾਂ ਨੂੰ ਕੱਢਣ, ਜ਼ਖਮੀਆਂ ਨੂੰ ਐਂਬੂਲੈਂਸ ਤੱਕ ਪਹੁੰਚਾਉਣ ਅਤੇ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਣ ਲਈ ਕੁਲੀਆ ਨੇ ਹਰ ਸੰਭਵ ਤਰੀਕੇ ਨਾਲ ਯਾਤਰੀਆਂ ਦੀ ਮਦਦ ਕੀਤੀ ਹੈ। ਉਹਨਾਂ ਨੇ ਇਸ ਲਈ ਕੁਲੀਆ ਦਾ ਧੰਨਵਾਦ ਕੀਤਾ। ਵੇ 사ਵਰਕਰ ਦੇ ਦਿੱਤੇ ਗਏ ਬਿਆਨ ਦੇ ਮਾਮਲੇ ਵਿੱਚ ਲਖਨਊ ਦੀ ਅਦਾਲਤ ਨੇ ਕਾਂਗਰਸ ਦੇ ਸੰਸਦ ਮੈਂਬਰ ਅਤੇ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਤੇ 200 ਰੁਪਏ ਦਾ ਜੁਰਮਾਨਾ ਲਾਇਆ ਹੈ। ਇਸ ਮਾਮਲੇ ਵਿੱਚ ਸੁਣਵਾਈ ਦੌਰਾਨ ਰਾਹੁਲ ਗਾਂਧੀ ਵੱਲੋਂ ਉਨ੍ਹਾਂ ਦੇ ਵਕੀਲ ਪ੍ਰਾਸ਼ੂ ਅਗਰਵਾਲ ਨੇ ਅਦਾਲਤ ਵਿੱਚ ਇੱਕ ਅਰਜੀ ਦਾਖਲ ਕੀਤੀ ਜਿਸ ਵਿੱਚ ਰਾਹੁਲ ਗਾਂਧੀ ਦੇ ਅਦਾਲਤ ਵਿੱਚ ਨਿੱਜੀ ਤੌਰ ਤੇ ਪੇਸ਼ ਨਾ ਹੋਣ ਦੀ ਵਜ੍ਹਾ ਦੱਸੀ। ਬ੍ਰਾਂਛੂ ਅਗਰਵਾਲ ਦਾ ਕਹਿਣਾ ਹੈ ਕਿ ਰਾਹੁਲ ਗਾਂਧੀ ਵੱਲੋਂ ਅੱਜ ਹੀ ਵਿੱਚ ਕਿਹਾ ਗਿਆ ਹੈ ਕਿ ਉਹ ਇਸ ਸਮੇਂ ਸੰਸਦ ਵਿੱਚ ਵਿਰੋਧੀ ਧਿਰ ਦੇ ਨੇਤਾ ਹਨ ਅਤੇ ਉਨ੍ਹਾਂ ਕੋਲ ਇੱਕ ਵਿਦੇਸ਼ੀ ਮਹਿਮਾਨ ਨਾਲ ਮੁਲਾਕਾਤ ਦਾ ਪਹਿਲਾ ਹੀ ਨਿਰਧਾਰਤ ਪ੍ਰੋਗਰਾਮ ਸੀ ਜਿਸ ਕਰਕੇ ਉਹ ਦਾਖਲ ਨਹੀਂ ਹੋ ਸਕਦੇ ਅਮਰੀਕਾ ਦੇ ਰਾਸ਼ਪਤੀ ਡੋਨਲਡ ਟਰੰਪ ਦੇ ਸੰਦੇਸ਼ ਨੂੰ ਨਜ਼ਰ ਅੰਦਾਜ਼ ਕਰਦਿਆਂ ਗ੍ਰੀਨਲੈਂਡ ਦੇ ਪ੍ਰਧਾਨ ਮੰਤਰੀ ਮੋਟੇ ਬੋਰੂਬ ਐਗੇਡੇ ਨੇ ਕਿਹਾ ਕਿ ਗ੍ਰੀਨਲੈਂਡ ਸਾਡਾ ਹੈ ਅਤੇ ਇਸ ਨੂੰ ਖਰੀਦਿਆ ਨਹੀਂ ਜਾ ਸਕਦਾ ਟਰੰਪ ਨੇ ਕਿਹਾ ਸੀ ਕਿ ਉਹਨਾਂ ਦਾ ਪ੍ਰਸ਼ਾਸਨ ਆਰਕਟਿਕ ਟਾਪੂ ਦੇ ਸਵੈ ਨਿਰਣੇ ਦੇ ਅਧਿਕਾਰ ਦਾ ਸਮਰਥਨ ਕਰਦਾ ਹੈ ਪਰ ਅਮਰੀਕਾ ਕਿਸੇ ਵੀ ਤਰੀਕੇ ਨਾਲ ਖੇਤਰ ਨੂੰ ਹਾਸਲ ਕਰੇਗਾ ਐਗੇਡੇ ਨੇ ਕਿਹਾ ਕਿ ਟਾਪੂ ਦੇ ਨਾਗਰਿਕ ਨਾ ਤਾਂ ਅਮਰੀਕਾ ਹਨ ਅਤੇ ਨਾ ਹੀ ਡੈਨਿਸ਼ ਕਿਉਂਕਿ ਉਹ ਗ੍ਰੀਨਲੈਂਡ ਹਨ ਉਹਨਾਂ ਨੇ ਫੇਸਬੁੱਕ ਤੇ ਗ੍ਰੀਨਲੈਂਡ ਅਤੇ ਡੈਨਿਸ਼ ਭਾਸ਼ਾ ਵਿੱਚ ਇੱਕ ਪੋਸਟ ਵਿੱਚ ਲਿਖਿਆ ਕਿ ਅਮਰੀਕਾ ਨੂੰ ਇਹ ਸਮਝਣ ਦੀ ਲੋੜ ਹੈ ਉਨਾ ਲਿਖਿਆ ਕਿ ਗ੍ਰੀਨਲੈਂਡ ਦਾ ਭਵਿੱਖ ਉਸਦੇ ਆਪਣੇ ਲੋਕ ਹੀ ਤੈਅ ਕਰਨਗੇ। ਉਹਨਾਂ ਦੀ ਇਹ ਪੋਸਟ ਮੰਗਲਵਾਨ ਨੂੰ ਸੰਸਦੀ ਚੋਣਾਂ ਵਿੱਚ ਟਾਪੂ ਵਾਸੀਆਂ ਦੇ ਵੋਟ ਪਾਉਣ ਤੋਂ ਇੱਕ ਹਫ਼ਤਾ ਪਹਿਲਾਂ। 트ੰਪ ਵੱਲੋਂ ਗ੍ਰੀਨਲੈਂਡ ਵਾਸੀਆਂ ਨੂੰ ਕੀਤੀ ਗਈ ਅਪੀਲ ਤੋਂ ਬਾਅਦ ਆਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਟਾਪੂ ਸਾਡਾ ਹੈ। ਇਸ ਨੂੰ ਖਰੀਦਿਆ ਨਹੀਂ ਜਾ ਸਕਦਾ। ਉੱਤਰਾਖੰਡ ਸਥਿਤ ਗੁਰਦੁਆਰਾ ਹਿਮਕੁੰਣ ਸਾਹਿਬ ਦੇ ਯਾਤਰਾ ਮਾਰਗ ਨੂੰ ਜੋੜਨ ਵਾਲਾ ਪੁਲ ਗੁਰਦੁਆਰਾ ਗੋਬਿੰਦ ਘਾਟ ਨੇੜੇ ਪਹਾੜ ਤੋਂ ਵੱਡੀ ਗਿਣਤੀ ਵਿੱਚ ਪੱਥਰ ਡਿੱਗਣ ਕਾਰਨ ਟੁੱਟ ਗਿਆ। ਜਿਸ ਕਾਰਨ ਮੌਜੂਦਾ ਵਾਰੇ ਯਾਤਰਾ ਤੇ ਅਸਰ ਪੈ ਸਕਦਾ ਹੈ ਗੁਰਦੁਆਰਾ ਹੇਮਕੋਨ ਸਾਹਿਬ ਦੀ ਸਾਲਾਨਾ ਯਾਤਰਾ 25 ਮਈ ਤੋਂ ਸ਼ੁਰੂ ਹੋਣੀ ਹੈ ਪੁਲ ਤੋਂ ਸਕੂਟਰ ਤੇ ਲੰਘ ਰਿਹਾ ਇੱਕ ਵਿਅਕਤੀ ਦੀ ਮਲਵੇ ਹੇਠ ਆਉਣ ਕਾਰਨ ਮੌਤ ਹੋ ਗਈ ਉਸ ਦੀ ਪਛਾਣ ਦਰਸ਼ਨ ਸ਼ਰਮਾ ਵਾਸੀ ਵਿਹਾਰ ਵਜੋਂ ਹੋਈ ਹੈ ਉਹ ਨੇੜਲੇ ਪਿੰਡਾ ਵਿੱਚ ਤਰਖਾਨ ਵਜੋਂ ਕੰਮ ਕਰਦਾ ਸੀ ਗੁਰਦੁਦਵਾਰਾ ਗੋਵਿੰਦਕਾਰ ਦੇ ਮੈਨੇਜਰ ਭਾਈ ਸੇਵਾ ਸਿੰਘ ਨੇ ਦੱਸਿਆ ਕਿ ਪਹਾੜ ਦੇ ਉੱਪਰਲੇ ਹਿੱਸੇ ਤੋਂ ਵੱਡੀ ਮਾਤਰਾ ਵਿੱਚ ਪੱਥਰ ਡਿਗਣ ਕਾਰਨ ਸਪ੍ਰਿੰਗ ਵੈਲੀ ਬ੍ਰਿਜ ਟੁੱਟ ਗਿਆ ਉਨਾਰਾ ਕਹਿਣਾ ਹੈ ਕਿ ਇਲਾਕੇ ਵਿੱਚ ਕੁਝ ਦਿਨਾਂ ਤੋਂ ਲਗਾਤਾਰ ਮੀਂਹ ਅਤੇ ਬਰਫਬਾਰੀ ਹੋਣ ਕਾਰਨ ਪਹਾੜ ਤੋਂ ਪੱਥਰ ਡਿੱਗ ਰਹੇ ਹਨ ਪੌਲ ਟੁੱਟਣ ਕਾਰਨ ਫੇਲਹਰ ਯਾਤਰਾ ਮਾਰਗ ਦਾ ਸੰਪਰਕ ਟੁੱਟ ਗਿਆ ਹੈ ਇਸ ਕਾਰਨ ਦੂਜੇ ਪਾਸੇ ਪੈਂਦੇ ਪਿੰਡ ਪੁਲਣਾ ਭੁੰਡਾਰ ਅਤੇ ਕਾਂਗਰੀਆਂ ਦਾ ਵੀ ਸੜਕੀ ਸੰਪਰਕ ਟੁੱਟਿਆ ਹੈ ਉਨਾ ਦੱਸਿਆ ਕਿ ਪ੍ਰਸ਼ਾਸਨ ਤੁਰੰਤ मौके ਤੇ ਪਹੁੰਚ ਗਿਆ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਦਦ ਨਾਲ ਹੇਠਾਂ ਨਦੀ ਤੇ ਆਰਜੀ ਪੁਲ ਬਣਾਉਣ ਦਾ ਕੰਮ ਸ਼ੁਰੂ ਕੀਤਾ ਜਾਵੇਗਾ ਤਾਂ ਜੋ ਪਿੰਡਾਂ ਦੇ ਲੋਕਾਂ ਦਾ ਆਵਾਜਾਈ ਸੰਪਰਕ ਬਹਾਲ ਹੋ ਸਕੇ ਇਸ ਇਲਾਕੇ ਵਿੱਚ 2013 ਵਿੱਚ ਭਿਆਨਕ ਹੜ੍ਹ ਆਇਆ ਸੀ ਉਸ ਵੇਲੇ ਵੀ ਇੱਥੇ ਬਣਿਆ ਹੋਇਆ ਪੁਲ ਰੁੜ ਗਿਆ ਸੀ ਉਸ ਵੇਲੇ ਵੱਦਨ ਫਟਣ ਕਾਰਨ ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਪ੍ਰਭਾਵਿਤ ਹੋਈ ਸੀ ਮਗਰੋਂ ਸਰਕਾਰ ਮਗਰੋਂ ਲਗਭਗ 1.5 ਸਾਲ ਦੇ ਵਿੱਚ ਸਪ੍ਰਿੰਗ ਵੈਲੀ ਬ੍ਰਿਜ ਬਣਾਇਆ ਗਿਆ ਸੀ ਅਤੇ ਸਥਾਈ ਸੰਪਰਕ ਬਹਾਲ ਹੋਇਆ ਸੀ। ਕਾਂਗਰਸ ਦੇ ਪ੍ਰਧਾਨ ਮਲਕਰਜਨ ਖੜਗੇ ਨੇ 골ਡ ਲੋਨ ਵਿੱਚ ਭਾਰੀ ਵਾਅਦੇ ਦਾ ਹਵਾਲਾ ਦਿੰਦਿਆਂ ਦਾਅਵਾ ਕੀਤਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪਿਛਲੀਆਂ ਲੋਕ ਸਭਾ ਚੋਣਾਂ ਦੌਰਾਨ ਮੰਗਲ ਸੂਤਰ ਚੋਰੀ ਕਰਨ ਵਾਲੀ ਗੱਲ ਸੱਚ ਸਾਬਤ ਹੋ ਗਈ ਹੈ ਕਿਉਂਕਿ ਉਨ੍ਹਾਂ ਦੇ ਰਾਜ ਵਿੱਚ ਔਰਤਾਂ ਆਪਣੇ ਗਹਿਣੇ ਗਿਰਵੀ ਰੱਖਣ ਲਈ ਮਜਬੂਰ ਹਨ। ਖੜਗੇ ਨੇ ਕਿਹਾ ਕਿ 2019 ਤੋਂ ਲੈ ਕੇ 2024 ਦਰਮਿਆਨ 4 ਕਰੋੜ ਔਰਤਾਂ ਨੇ ਆਪਣੇ ਸੋਨੇ ਦੇ ਗਹਿਣਿਆਂ ਨੂੰ ਗਿਰਵੀ ਰੱਖ ਕੇ 4.7 ਲੱਖ ਕਰੋੜ ਦਾ ਕਰਜ਼ਾ ਲਿਆ ਹੈ। ਲੋਕ ਸਭਾ ਚੋਣਾਂ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਚੋਣ ਰੈਲੀ ਵਿੱਚ ਕਿਹਾ ਸੀ ਕਿ ਉਹ ਦੇਸ਼ ਦੀ ਦੌਲਤ ਲੁੱਟਣ ਨੂੰ ਆਪਣਾ ਜਨਮ ਸਿੱਧ ਅਧਿਕਾਰ ਸਮਝਣ ਵਾਲੀ ਕਾਂਗਰਸ ਦੀ ਨਜ਼ਰ ਹੋਂ ਔਰਤਾਂ ਦੇ ਮੰਗਲ ਸੂਤਰ ਤੇ ਹੈ। ਖੜਗੇ ਨੇ ਐਕਸ ਤੇ ਕਿਹਾ ਹੈ ਕਿ ਨਰਿੰਦਰ ਮੋਦੀ ਜੀ ਤੁਸੀਂ ਮੰਗਲ ਸੂਤਰ ਚੋਰੀ ਕਰਨ ਦੀ ਗੱਲ ਆਖੀ ਸੀ ਇਹ ਹੁਣ ਸੱਚ ਹੋ ਗਈ ਹੈ। ਤੁਹਾਡੇ ਆਪਣੇ ਰਾਜ ਨੇ ਔਰਤਾਂ ਨੂੰ ਸੋਨੇ ਦੇ ਗਹਿਣੇ ਗਿਰਵੀ ਰੱਖਣ ਲਈ ਮਜਬੂਰ ਕਰ ਦਿੱਤਾ ਨਸ਼ਾ ਤਸਕਰਾਂ ਵਿਰੁੱਧ ਇੱਕ ਹੋਰ ਕਾਰਵਾਈ ਵਿੱਚ ਕਮਿਸ਼ਨਰੇਟ ਪੁਲਿਸ ਜਲੰਧਰ ਨੇ ਨਗਰ ਨਿਗਮ ਦੇ ਤਾਲਮੇ ਨਾਲ ਇੱਕ ਨਸ਼ਾ ਤਸਕਰ ਦੀ ਇੱਕ ਗੈਰ ਕਾਨੂੰਨੀ ਜਾਇਦਾਦ ਨੂੰ ਟਾ ਦਿੱਤਾ ਸਰਕਾਰੀ ਜ਼ਮੀਨ ਤੇ ਕਥਤ ਤੌਰ ਤੇ ਡਰੱਗ ਪੈਸੇ ਦੀ ਵਰਤੋਂ ਕਰਕੇ ਬਣਾਏ ਗਏ ਕਬਜ਼ੇ ਵਾਲੇ ਟਾਂਚੇ ਨੂੰ ਜੋ ਨਸ਼ਾ ਵਿਰੁੱਧ ਮਹਿੰਮ ਦੇ ਹਿੱਸੇ ਵਜੋਂ ਟਾ ਦਿੱਤਾ ਪੁਲਿਸ ਕਮਿਸ਼ਨਰ ਤਨਪ੍ਰੀਤ ਕੋਰ ਨੇ ਜਾਣਕਾਰੀ ਦਿੰਦਿਆ ਕਿ ਨਗਰ ਨਿਗਮ ਨੂੰ ਇੱਕ ਬਦਨਾਮ ਨਸ਼ਾ ਤਸਕਰ ਧਰਮਿੰਦਰ ਵਾਸੀ ਤਾਨਕੀਆਂ ਮੋਹੱਲਾ ਜਰੰਦਰਪੁਰ ਵੱਲੋਂ ਸਰਕਾਰੀ ਜ਼ਮੀਨ ਤੇ ਗੈਰਕਾਨੂੰਨੀ ਅਸਾਰੀ ਬਾਰੇ ਜਾਣਕਾਰੀ ਮਿਲੀ ਸੀ ਇਹ ਜਾਇਦਾਦ ਕਠ ਤੌਰ ਤੇ ਉਸ ਦੇ ਗੈਰਕਾਨੂੰਨੀ ਨਸ਼ੀਲੇ ਪਦਾਰਥਾਂ ਦੇ ਤੰਦੇ ਤੋਂ ਪ੍ਰਾਪਤ ਆਮਦਨ ਦੀ ਵਰਤੋਂ ਕਰਕੇ ਬਣਾਈ ਗਈ ਸੀ ਉਹਨਾਂ ਦੱਸਿਆ ਕਿ ਧਰਮਿੰਦਰ ਇੱਕ ਆਤਨ ਅਬਰਾਦੀ ਹੈ ਜਿਸ ਵਿਰੁੱਧ ਐਨਡੀपीएस ਐਕਟ 6 ਮਾਮਲੇ ਦਰਜ ਹਨ ਇਸੇ ਤਰ੍ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਨਸ਼ਾ ਵਿਰੁੱਧ ਕਾਰਵਾਈ ਕਰਦੇ ਆ ਮੰਡੀ ਗੋਵਿੰਦਗੜ੍ਹ ਦੇ țeha ਕਲੋਨੀ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਉਤੇ ਜੀਐਸਵੀ ਨਾਲ ਕਾਰਵਾਈ ਕੀਤੀ ਹੈ ਇਸ ਪ੍ਰਾਪਰਟੀ ਤੇ ਕੁਝ ਦਿਨ ਪਹਿਲਾਂ ਨੋਟਿਸ ਲਗਾਇਆ ਗਿਆ ਸੀ ਅਤੇ ਸਬੰਧਤ ਪ੍ਰਾਪਰਟੀ ਮਾਲਕ ਨੂੰ ਰਿਕਾਰਡ ਪੇਸ਼ ਕਰਨ ਲਈ ਕਿਹਾ ਸੀ ਪਰੰਤੂ ਕੋਈ ਟੁਕਮਾ ਰਿਕਾਰਡ ਪੇਸ਼ ਨਹੀਂ ਕਰ ਸਕਿਆ ਜਿਸ ਕਰਕੇ ਅਜਹੀ ਕਾਰਵਾਈ ਕੀਤੀ ਹੈ ਉਨਾ ਦੇ ਬੰਨ ਸਾਨੂੰ ਝਲਾਉਂਦੀ ਹੈ ਫੋਰਸ ਸਾਨੂੰ ਡਿਮਾਂਡ ਉਹਦੀ ਕਿਉਂਕਿ ਕੋ ਪ੍ਰਾਪਰਟੀ ਇੰਬਰੋਚਮੈਂਟ ਹੈ ਜਾਂ ਇਲੀਗਲੀ ਕੰਸਟਰਕਟਡ ਹੈ ਔਰ ਉਹ ਵਿਅਕਤੀ ਨਸ਼ੇਦਾ ਵੀ ਆਦੀ ਹਨ ਨਸ਼ਾ ਵੇਚਣ ਦਾ ਜਿਹੜਾ ਕਿ ਇਸ ਕੇਸ ਦੇ ਵਿੱਚ ਸੀਗਾ ਤੇ ਅੱਗੇ ਵੀ ਇਸ ਤਰੀਕੇ ਦੀ ਜਿਹੜੀ ਸਾਰੀ ਜੀ ਲੋਕਾਂ ਦੇ ਸਹਿਯੋਗ ਦੇ ਨਾਲ ਜੀ ਲੋਕਾਂ ਦੇ ਕੋਆਪਰੇਸ਼ਨ ਦੇ ਨਾਲ ਹੈ ਤੇ ਪੰਜਾਬ ਦੇ ਵਿੱਚ ਇਹ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ ਇਹ ਕੋਈ ਇੱਕ ਏਜੰਸੀ ਦੀ ਇੱਕ ਏਜੰਸੀ ਤੇ ਅਫਰਟਸ ਦੇ ਨਾਲ ਹੱਲ ਨਹੀਂ ਹੋਣਾ ਇਹ ਸਾਰੀ ਏਜੰਸੀਜ਼ ਨੇ ਔਰ ਸਭ ਤੋਂ ਜ਼ਿਆਦਾ ਸਾਡੇ ਜਿਹੜੀ ਜਨਤਾ ਨੇ ਸਾਡੇ ਜਿਹੜੇ ਲੋਕੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਆਪਾਂ ਇਹਨੂੰ ਨਚੀਟਣਾ ਹੈ ਤੇ ਅੱਜ ਆ ਜਿਹੜੇ ਹੈਗੇ ਆਪਾਂ ਉਸੇ ਅੱਜ ਕੜੀ ਦੇ ਵਿੱਚ ਜਿਹੜੀ ਸਿਵਲ ਪ੍ਰਸ਼ਾਸਨ ਵੱਲੋਂ ਇਹ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਗਈ ਸੀ ਤੇ ਆਕੇ ਕਿਉਂਕਿ ਜਦੋਂ ਪਤਾ ਲੱਗਿਆ ਇਹ ਨਸ਼ੇ ਨਿਵੇਸ਼ਣ ਦੇ ਵੀ ਆਦੀ ਸਨ ਤੇ ਪੁਲਿਸ ਦੇ ਸਹਿਯੋਗ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਸਹਿਯੋਗ ਦੇ ਨਾਲ ਇੱਥੇ ਡਿਮੋਲੀਸ਼ਨ ਪੰਜਾਬ ਦਾ ਸਭ ਤੋਂ ਵੱਡਾ 25 ਏਕੜ ਨਾਬਾ ਦਾ ਸਰਕਾਰੀ ਮੱਛੀਪੂੰਖ ਫਾਰਮ ਬੀੜਸਾਂ ਦੀ ਕਾਇਆਕਾਲਪ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਮੱਛੀਪੂੰਖ ਫਾਰਮ ਨੂੰ ਵਧਾਉਣ ਦੇ ਲਈ 50 ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ ਸੀ ਜਿਸ ਦਾ ਉਤ்கਾਟਨ ਨਾਬਾ ਹਲਕਾ ਦੇ ਵਿਧਾਇਕ ਗੁਰਦੇਵ ਸਿੰਘ ਦੇ ਮਾਨ ਵੱਲੋਂ ਕੀਤਾ ਗਿਆ ਇਹ ਮੱਛੀ ਫਾਰਮਾਂ ਮੱਛੀ ਸੀਡ ਵਕ ਵਕ ਸੂਬਿਆਂ ਨੂੰ ਜਾਂਦਾ ਹੈ ਕਿਸਾਨ ਇਸ ਤੋਂ ਬਹੁਤ ਖੁਸ਼ ਹਨ ਕਿਉਂਕਿ ਉਨ੍ਹਾਂ ਦੀ ਬਹੁਤ ਕਮਾਈ ਹੋ ਰਹੀ ਹੈ ਫਿਲਮ ਸਿਕੰਦਰ ਦਾ ਪਹਿਲਾ ਗਾਣਾ ਜੋਹਰਾ ਜਵੀ ਆਖਰਕਾਰ ਰਿਲੀਜ਼ ਹੋ ਗਿਆ ਇਹ ਇਸ ਈਜ਼ ਨੂੰ ਖਾਸ ਬਣਾਉਣ ਲਈ ਬਿਲਕੁਲ ਪਰਫੈਕਟ ਹੈ ਜਬਰਦਸ ਬੀਟਸ ਸ਼ਾਨਦਾਰ ਕੋਰੀਓਗ੍ਰਾਫੀ ਅਤੇ ਸਲਮਾਨ ਖਾਨ ਤੇ ਰਸ਼ਮੀ ਕਾ ਮੰਦਾਨਾ ਦੀ ਦਮਦਾਰ ਕੈਮਿਸਟਰੀ ਸਾਰਿਆਂ ਨੂੰ ਪਾ ਰਹੀ ਹੈ ਡਾਂਸ ਦੇ دیਵਾਨੇ ਇਸ ਗੀਤ ਨੂੰ ਦੇਖ ਕੇ ਪਾਗਲ ਹਨ ਸਾਜਨ ਨੜਿਆੜ ਵਾਲਾ ਦੇ ਪ੍ਰੋਡਕਸ਼ਨ ਤੇ ਏਆਰ ਮੁਰਗੂਦਾਸ ਦੇ ਦਮਦਾਰ ਰਿਵੀਜ਼ਨ ਵਿੱਚ ਬਣਿਆ ਗਾਣਾ ਵੱਡੇ ਲੈਵਲ ਤੇ ਸ਼ੂਟ ਕੀਤਾ ਗਿਆ ਹੈ ਸ਼ਾਨਦਾਰ ਵਿਜ਼ੂਅਲ ਦੇ ਨਾਲ ਜ਼ਬਰਦਸਤ ਗ੍ਰੈਂਡ ਸਟੈਪ ਅਪ ਅਤੇ 13 ਡਾਂਸਰ ਦੀ એનર્ਜੀ ਦੇਖਣ ਨੂੰ ਮਿਲਦੀ ਹੈ ਜੋ ਇਸ ਨੂੰ ਹੋਰ ਵੀ ਤਮਾਕੇਦਾਰ ਬਣਾਉਂਦੀ ਹੈ ਪ੍ਰੀਤਮ ਦੇ ਸ਼ਾਨਦਾਰ ਮਿਊਜ਼ਿਕ ਅਤੇ ਫਰਖਾਨ ਦੀ ਵਧੀਆ ਕੋਰੀਓਗ੍ਰਾਫੀ ਨੇ ਇਸ ਗਾਣੇ ਨੂੰ ਹੋਰ ਵੀ ਚਾਰ ਚੰਦ ਲਾਏ ਹਨ ਨਕਸ਼ ਅਜੀਜ਼ ਅਤੇ ਦੇਵ ਨੇਗੀ ਦੀ ਮਸਤ ਆਵਾਜ਼ ਨੇ ਇਸ ਵਿੱਚ ਜਾਨ ਪਾਈ ਹੈ ਉਥੇ ਹੀ ਸਮੀਰ ਅਤੇ ਦਾਨਿਸ਼ ਸਾਵਰੀ ਦੇ ਲਾਜਵਾਬ ਬੋਲ ਸੁਣਨ ਤੋਂ ਬਾਅਦ ਵੀ ਦਿਮਾਗ ਵਿੱਚ ਗੂੰਜਦੇ ਰਹਿੰਦੇ ਹਨ ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਫਿਲਮ ਬਹੁਤ ਵਧੀਆ ਹੈ ਜਿਸ ਦੀ ਦਰਸ਼ਕ ਬੇਸਬਰੀ ਨਾਲ ਉਡੀਕ ਕਰ ਰਹੇ ਹਨ ਨਿਊਜ਼ੀਲੈਂਡ ਦੇ ਆਕਲੈਂਡ ਤੋਂ ਹਰਜਿੰਦਰ ਸਿੰਘ ਬਸਿਆਲਾ ਦੀ ਖਬਰ ਅਨੁਸਾਰ ਕ੍ਰਾਈਸਟ ਚਰਚ ਦੇ ਦੋ ਦੋਸਤਾਂ ਨੇ ਇੰਡੀਆ ਯਾਤਰਾ ਲਈ ਇੰਸ਼ੋਰੈਂਸ ਖਰੀਦੀ ਸੀ ਅਤੇ ਉੱਥੇ ਜਾ ਕੇ ਨਕਲੀ ਐਕਸਰੇ ਬਣਾ ਕੇ ਟੁੱਟੇ ਗੁੱਡ ਦੀਆਂ ਹੱਡੀਆਂ ਦਿਖਾ ਕੇ 45000 ਡਾਲਰ ਦਾ ਕਰੇਮ ਪਾ ਦਿੱਤਾ ਇਹਨਾਂ ਵਿਅਕਤੀਆਂ ਨੂੰ ਬੁੱਧਵਾਰ ਨੂੰ ਕ੍ਰਾਈਸਟਚਰਚ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਜਿਨ੍ਹਾਂ ਨੇ ਵਿੱਤੀ ਲਾਭ ਹਾਸਲ ਕਰਨ ਲਈ ਝਾਲੀ ਦਸਤਾਵੇਜ਼ਾਂ ਦੀ ਵਰਤੋਂ ਕਰਨ ਦਾ ਦੋਸ਼ ਲਾਇਆ ਸੀ। ਇਹਨਾਂ ਵਿਅਕਤੀਆਂ ਨੂੰ ਕ੍ਰਾਈਸਟਚਰਚ ਜ਼ਿਲ੍ਹਾ ਅਦਾਲਤ ਕੋਲੋਂ ਪੇਸ਼ ਕੀਤਾ ਗਿਆ ਜਿਨ੍ਹਾਂ ਤੇ ਵਿੱਤੀ ਲਾਭ ਹਾਸਲ ਕਰਨ ਲਈ ਝਾਲੀ ਦਸਤਾਵੇਜ਼ਾਂ ਦੀ ਵਰਤੋਂ ਕਰਨ ਦਾ ਦੋਸ਼ ਲਗਾਇਆ ਗਿਆ ਸੀ। ਇਹ ਦੋਸ਼ ਲਗਾਇਆ ਕਿ ਇਸ ਜੋੜੇ ਨੇ ਛੁੱਟੀਆਂ ਦੌਰਾਨ ਆਪਣੀ ਯਾਤਰਾ ਬੀਮਾ ਕਰਤਾ ਨੂੰ ਧੋਖਾ ਦੇਣ ਲਈ ਨਕਲੀ ਐਕਸਰੇ ਪੇਸ਼ ਕੀਤਾ। ਟੁੱਟੀਆਂ ਕਲਾਈਆਂ ਦੇ ਨਕਲੀ ਐਕਸ-ਰੇ ਦੀ ਵਰਤੋਂ ਕਰਕੇ ਨਿਊਜ਼ੀਲੈਂਡ ਸਿਤ ਆਪਣੀ ਬੀਮਾ ਕੰਪਨੀ ਨਾਲ ਧੋਖਾ ਕੀਤਾ ਹੈ। ਘਟਨਾ 2022 ਦੇ ਅੰਤ ਅਤੇ 2023 ਦੇ ਸ਼ੁਰੂ ਦੀ ਹੈ। ਦੋਵੇਂ ਦੋਸਤ 30 ਸਾਲ ਦੀ ਉਮਰ ਦੇ ਹਨ। ਇਹਨਾਂ ਨੇ ਇਹ ਛੁੱਟੀਆਂ ਇੰਡੀਆ ਪਰਿਵਾਰ ਨੂੰ ਮਿਲਣ ਜਾਣ ਵੇਲੇ AIA ਕੋਲੋਂ ਖਰੀਦੀ ਸੀ। ਉਹਨਾਂ ਵਿੱਚੋਂ ਇੱਕ ਨੂੰ ਕਥਤ ਤੌਰ ਤੇ ਬੀਮਾ ਕੰਪਨੀ ਤੋਂ 30000 ਡਾਲਰ ਮਿਲੇ ਸਨ, ਦੂਜੇ ਨੂੰ 15000 ਡਾਲਰ ਮਿਲੇ ਸਨ। ਇਨਾ ਆਦਮੀਆਂ ਦਾ ਨਾਮ ਗੁਪਤ ਰੱਖਿਆ ਗਿਆ ਹੈ ਇਸ ਮਹੀਨੇ ਦੇ ਅੰਤ ਵਿੱਚ 크੍ਰਾਈਸਟ ਚਰਚ ਜਿਲ੍ਹਾ ਅਦਾਲਤ ਵਿੱਚ ਦੁਬਾਰਾ ਪੇਸ਼ ਹੋਣ ਲਈ ਜਮਾਨਤ ਤੇ ਪੇਜ ਦਿੱਤਾ ਗਿਆ ਸੀ ਸੋ ਚਲਾਕ ਬਣਦੇ ਇਹ ਦੋਸਤ ਅਸਲੀ ਇੰਸ਼ੋਰੈਂਸ ਲੈ ਕੇ ਕਲੇਮ ਕਰਦੇ ਆਖਰ ਫੜੇ ਗਏ ਦੇਸ਼ ਤੇ ਬਾਬਾ ਟੀਵੀ ਦੇ YouTube ਚੈਨਲ ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਹੱਸਦੇ ਰਹੋ ਵਸਦੇ ਰਹੋ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ ਕਿਰਪਾ ਕਰਕੇ ਇਸ ਸਾਡੇ YouTube ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ